ਬਾਈ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸਿਓ, ਕੀ ਹੈ ਨਾਮ ਦਾ ਤੁਹਾਡਾ?
ਪ੍ਰਵੀਨ ਸਿੰਘ ਹੈ ਜੀ।
ਕਿ ਆਪਣਾ ਕਿੱਥੇ ਦੇ ਰਹਿਣ ਵਾਲੇ ਆ?
ਬੱਲਰਾ ਪਿੰਡ ਹੈ ਜੀ।
ਬੱਲਰਾ। ਅੱਛਾ, ਤੁਹਾਡੇ ਨਾਲ ਕੀ ਘਟਨਾ ਵਾਪਰੀ ਹੈ?
ਇਹ ਵੀਰੇ ਮੇਰੇ ਫੋਨ 'ਤੇ ਮੈਸੇਂਜਰ 'ਤੇ ਫੋਨ ਆਇਆ ਜੀ ਪਹਿਲਾਂ।
ਹਾਂ।
ਫਿਰ ਮੈਸੇਜ ਆਇਆ ਜੀ।
ਹਾਂ।
ਮੇਰੀ ਮਾਸੀ ਦਾ ਮੁੰਡਾ ਅਮਰੀਕਾ ਗਿਆ ਜੀ।
ਅੱਛਾ।
ਉਹਦੇ ਨਾਂ 'ਤੇ ID ਤੀ ਮੋਨੂ ਵਰਮਾ ਕੈਲੀਫੋਰਨੀਆ।
ਹੂੰ।
ਉਹ ਕਹਿੰਦਾ ਮੈਂ ਮੁਸੀਬਤ 'ਚ ਫਸ ਰਿਹਾ, ਮੇਰੇ ਪੇਪਰ ਦੀ ਲਾਸਟ ਤਰੀਕ ਹੈ ਵੀ ਅੱਜ ਪੇਮੈਂਟ ਦੇਣੀ ਹੈ ਏਜੰਟ ਨੂੰ, ਮੇਰਾ ਪੇਪਰ ਕਲੀਅਰ ਹੋ ਜੂ, ਨਹੀਂ ਮੈਨੂੰ 2 ਸਾਲ ਦੀ ਸਜ਼ਾ ਵੀ ਹੋ ਸਕਦੀ ਹੈ, ਡਿਪੋਰਟ ਵੀ ਹੋ ਸਕਦਾ ਜੀ।
ਹੂੰ। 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 ਅੱਛਾ।
ਉਹਨੇ ਮੈਨੂੰ ਏਜੰਟ ਦਾ ਨੰਬਰ ਦੇ ਦਿੱਤਾ ਜੀ।
ਹੂੰ।
ਉਹਨੂੰ ਕਹਿੰਦਾ 2,55,000 ਰੁਪਇਆ ਪਾਉਣਾ ਇਹਨੂੰ, ਜਦੋਂ ਮੈਂ ਆਊਂਗਾ ਤੈਨੂੰ ਦੇ ਦੂੰਗਾ।
ਹੂੰ।
ਮੈਂ ਯਕੀਨ ਕਰਕੇ ਮੈਂ ਕਿਹਾ ਮੇਰੀ ਮਾਸੀ ਦਾ ਮੁੰਡਾ ਸਹੀ, ਉਹ ਬੰਦੇ ਫਰਾਡ ਤੀ ਜੀ।
ਹੂੰ। ਅੱਛਾ।
ਹਾਂਜੀ।
ਤੁਸੀਂ ਆਵਾਜ਼ ਪਛਾਣੀ ਨਹੀਂ ਉਹਨਾਂ ਦੀ?
ਨਹੀਂ, ਆਵਾਜ਼ ਨਹੀਂ ਪਛਾਣੀ ਜੀ।
ਅੱਛਾ।
ਹਾਂਜੀ, ਮੈਨੂੰ ਮੈਸੇਜ ਆ ਰਹੀ ਸੀ, ਕਾਲ ਨਹੀਂ ਹੋ ਰਹੀ ਸੀ।
ਅੱਛਾ, WhatsApp message ਕਰ ਰਹੇ ਸੀ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਪੈਸੇ ਪਾਏ ਆ ਤੁਸੀਂ ਉਹਨਾਂ ਨੂੰ?
ਮੈਂ 2,55,000 ਰੁਪਏ ਜੀ।
2,55,000 ਤੁਸੀਂ ਉਹਨਾਂ ਨੂੰ ਪਾਤਾ।
ਹਾਂਜੀ। ਜਦੋਂ 20 ਪਾਇਆ ਜੀ, ਤੋਂ 10 ਪਾਇਆ, ਜਦੋਂ 15 ਪਾਇਆ ਜੀ, ਜਦੋਂ 50 ਪਾਇਆ।
ਅੱਛਾ। ਹਾਂ। ਅੱਛਾ, ਤੁਸੀਂ ਜਾਣੀ ਰਿਸ਼ਤੇਦਾਰਾਂ ਤੋਂ, ਕਿਸੇ ਦੋਸਤ ਮਿੱਤਰਾਂ ਤੋਂ ਫੜ ਕੇ ਪਾਏ ਆ।
ਹਾਂਜੀ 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 ਹਾਂਜੀ।
ਅੱਛਾ, 2,55,000 ਤੁਸੀਂ ਪਾਇਆ ਹੈਗਾ।
ਹਾਂਜੀ ਹਾਂਜੀ, ਪਾਤਾ ਜੀ।
ਅਤੇ ਕੀ ਕੰਮ ਕਰਦੇ ਹੋ ਤੁਸੀਂ?
ਹੈਲੋ।
ਕੰਮ ਕੀ ਹੈ ਤੁਹਾਡਾ?
ਮੈਂ ਐਲੂਮੀਨੀਅਮ ਮੀਟਿੰਗ ਦਾ ਕੰਮ ਕਰਦਾ ਜੀ। ਬੱਦਰੇ।
ਅਲਮੀਨੀਅਮ ਦਾ ਕੰਮ ਕਰ ਰਹੇ ਹੋ ਤੁਸੀਂ।
ਹਾਂਜੀ।
ਅੱਛਾ, ਇੱਕ ਦੁਕਾਨ ਹੈ ਤੁਹਾਡੀ?
ਹਾਂਜੀ, ਬੱਦਰੇ ਪਿੰਡ ਦੁਕਾਨ ਹੈ ਆਪਣੀ।
ਦੁਕਾਨ ਹੈ ਬੱਲਰੇ ਪਿੰਡ। ਤੁਹਾਡੇ ਨਾਲ ਜਾਣੀ ਵੱਡਾ ਫਰਾਡ ਹੋਇਆ ਹੈਗਾ, 2-2.5 ਲੱਖ ਰੁਪਏ ਦਾ ਤੁਹਾਡੇ ਨਾਲ ਫਰਾਡ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਅੱਛਾ, ਅਤੇ ਰਿਸ਼ਤੇਦਾਰ ਤੁਹਾਡਾ ਗਿਆ ਹੋਇਆ ਬਾਹਰ?
ਹਾਂਜੀ, ਮੇਰੀ ਮਾਸੀ ਦਾ ਮੁੰਡਾ ਗਿਆ ਜੀ।
ਤੁਸੀਂ ਫਿਰ ਘਰੇ ਉਹਨਾਂ ਤੋਂ ਪੁੱਛਣਾ ਚਾਹਿਆ ਨਹੀਂ ਹੈਗਾ, ਕਿਸੇ ਤੋਂ ਕਨਫਰਮ ਕਰਿਆ ਨਹੀਂ ਹੈਗਾ ਵੀ?
ਨਹੀਂ, ਮੈਂ ਸੋਚਿਆ ਮੈਂ ਚੱਲ ਮੁਸੀਬਤ 'ਚ ਹੋਣਾ ਜੀ, ਮੈਂ ਇਹ ਚੀਜ਼ ਸੋਚ ਗਿਆ ਜੀ।
ਹੂੰ। ਅੱਛਾ।
ਹਾਂਜੀ, ਬਾਅਦ 'ਚ ਮੈਂ ਪਤਾ ਕਰਿਆ ਜੀ, ਇਹ ਤਾਂ ਕਹਿੰਦੇ ਤੇਰੇ ਨਾਲ ਫਰੋਡ ਹੋ ਗਿਆ ਨਾ, ਵੀ ਸਾਥੋਂ ਪੁੱਛ ਲੈਣਾ ਤੂੰ, ਬਗੈਰ ਪੁੱਛੇ ਪੈਸੇ ਕਿਉਂ ਪਾਏ?
ਹੂੰ। ਹੂੰ। ਤੁਸੀਂ ਪੈਸੇ ਪਾਏ ਨੇ, ਅਕਾਊਂਟ 'ਚ ਪਾਏ ਨੇ ਜਾਂ ਤੁਸੀਂ ਗੂਗਲ ਪੇ ਕੀਤੇ ਨੇ? ਕਿਸ ਤਰ੍ਹਾਂ ਤੁਸੀਂ ਪੈਸੇ ਪਾਏ ਨੇ?
60,000 ਰੁਪਇਆ ਅਕਾਊਂਟ 'ਚ ਪਾਇਆ ਜੀ, ਬਾਕੀ ਗੂਗਲ ਪੇ ਕਰਿਆ ਜੀ।
ਹੂੰ। ਤੁਹਾਡੇ ਕੋਲ ਅਕਾਊਂਟ ਹੈਗਾ ਉਹ?
ਹਾਂਜੀ।
ਤੁਸੀਂ WhatsApp 'ਤੇ ਕੁਛ ਦਿਖਾ ਰਹੇ ਸੀਗੇ, ਮੈਸੇਜ ਵਗੈਰਾ ਦਿਖਾਓਗੇ ਥੋੜ੍ਹਾ ਜਿਹਾ?
ਹਾਂਜੀ ਹਾਂਜੀ।
ਦਿਖਾਇਓ।
ਆਹ ਲਓ ਜੀ।
ਅੱਛਾ, ਇਹ ਅੱਛਾ, ਏਜੰਟ ਨੂੰ ਪੇਮੈਂਟਾਂ ਕੀਤੀਆਂ ਹੋਈਆਂ ਨੇ ਤੁਸੀਂ।
ਇਹਨੂੰ ਪਾਏ ਹੋਏ ਨੇ ਏਜੰਟ ਨੂੰ ਜੀ। ਹਾਂਜੀ।
ਅੱਛਾ, QR ਹੈਗਾ।
ਹਾਂਜੀ।
ਇਹ QR ਵੀ ਭੇਜਿਆ ਸੀ?
ਇਹ ਸਕੈਨ ਭੇਜੇ ਨੇ ਜੀ।
ਆਹ 75,000 ਵੀ ਪਾਇਆ ਤੁਸੀਂ।
ਹਾਂਜੀ, ਆਹ 20,000 ਜੀ।
ਇਹ 20,000 ਵੀ ਪਾਤਾ। ਅੱਛਾ, ਇਹ ਜਾਣੀ ਤੁਸੀਂ ਇਸ ਤਰ੍ਹਾਂ ਪੇਮੈਂਟ ਪਾਈ ਹੈ, ਕਿੰਨੇ ਦਿਨਾਂ ਦੇ ਵਿੱਚ ਪਾਈ ਹੈ ਇਹ 2.5 ਲੱਖ ਰੁਪਈਆ?
ਹਾਂਜੀ। ਇਹ ਕੱਲ੍ਹ ਪਾਈ ਹੈ ਜੀ।
ਕੱਲ੍ਹ ਦੀ ਇਹ ਐਂਟਰੀ?
ਹਾਂਜੀ।
ਅੱਜ ਕਿੰਨੀ ਡੇਟ ਹੈਗੀ?
ਅੱਜ 8 9।
9 ਤਰੀਕ ਹੋ ਗਈ ਅੱਜ।
9। ਇਹ 8 ਤਰੀਕ ਦੀ ਘਟਨਾ ਜੀ।
ਇਹ 8 ਤਰੀਕ ਦੀ ਘਟਨਾ ਹੈ ਨਾ?
ਹਾਂਜੀ ਹਾਂਜੀ।
8 ਜੂਨ, 8 ਜੁਲਾਈ 2025 ਦੀ।
ਹਾਂਜੀ, 5:30 ਵਜੇ ਸ਼ਾਮ ਨੂੰ।
5:30 ਦੇ। ਤੇ ਅੱਛਾ, ਰਿਸ਼ਤੇਦਾਰ ਆ ਜਿਹੜਾ ਆਪਣਾ, ਉਹ ਕਿੱਥੋਂ ਗਿਆ ਹੋਇਆ ਗਾ? ਕਿੰਨਾ ਕੁ ਚਿਰ ਹੋ ਗਿਆ ਉਹਨੂੰ ਗਏ ਨੂੰ?
ਉਹਨੂੰ ਹੋ ਗਏ 4-5 ਸਾਲ ਜੀ।
4-5 ਸਾਲ ਹੋ ਗਏ।
ਹਾਂਜੀ।
ਠੀਕ ਹੈ। ਇੰਨਾ ਪੁਰਾਣਾ ਸੀ, ਤੁਸੀਂ ਫਿਰ ਵੀ ਦੇ
ਮੈਂ ਥੋੜ੍ਹਾ ਵਿਸ਼ਵਾਸ ਕਰਕੇ ਦਿਮਾਗ ਨੇ ਕੰਮ ਕਰਿਆ ਜੀ।
ਵਿਸ਼ਵਾਸ ਕਰ ਲਿਆ। ਠੀਕ ਹੈ ਜੀ, ਠੀਕ ਹੈ।
ਦੇ ਦਿਓ ਤੁਸੀਂ ਬਸ।
ਹਾਂਜੀ, ਸਭ ਤੋਂ ਪਹਿਲਾਂ ਪ੍ਰਧਾਨ ਜੀ ਆਪਣਾ ਨਾਮ ਦੱਸਿਓ ਮਾੜਾ ਜਿਹਾ, ਕਿਹੜੀ ਆਪਣੀ ਜਥੇਬੰਦੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਤੇ ਮੇਰਾ ਨਾਮ ਹੈਗਾ ਰੂਹੀ ਸਿੰਘ, ਪਿੰਡ ਗੋਬਿੰਦਗੜ੍ਹ ਜੇਜੀਆਂ। ਮੈਂ ਭੀਮ ਆਰਮੀ ਦਾ ਜ਼ਿਲ੍ਹਾ ਜਨਰਲ ਸਕੱਤਰ। ਸੋ ਅੱਜ ਸਾਡੇ ਕੋਲੇ ਵੀਰ ਪ੍ਰਵੀਨ ਸਿੰਘ ਦੀ ਜਿਹੜਾ ਬੱਲਰਿਆਂ ਤੋਂ, ਉਹ ਸਾਡੀ ਜਥੇਬੰਦੀ ਕੋਲੇ ਆਇਆ ਸੀ। ਉਹਦੇ ਨਾਲ 2.5 ਲੱਖ ਰੁਪਏ ਦਾ ਕਿਸੇ ਨੇ ਫੋਨ ਦੇ ਉੱਤੇ ਕੋਈ ID number ਇਹਨਾਂ ਦੇ ਪਰਿਵਾਰ ਦੇ ਬੰਦੇ ਦਾ ਲੈ ਕੇ ਉਹ 2.5 ਲੱਖ ਰੁਪਏ ਦਾ ਫਰਾਡ ਹੋਇਆ, ਜਿਹੜਾ ਕਿ ਵਿਦ ਪ੍ਰੂਫ ਆਪਣੇ ਕੋਲੇ ਐਂਟਰੀਆਂ ਦੀਆਂ ਸਾਰੀਆਂ ਕਾਪੀਆਂ ਨੇਗੀਆਂ, ਉਹ ਕਢਾਈਆਂ ਗਈਆਂ ਨੇ। ਸੋ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਇਹਨਾਂ ਦੇ ਜਿਹੜੇ ਮਤਲਬ ਸਾਈਬਰ ਸੈੱਲ ਦੇ ਵਿੱਚ ਮੁਲਾਜ਼ਮ ਘੱਟ ਹੋਣ ਕਰਕੇ ਕੋਈ ਕਾਰਵਾਈਆਂ ਬਹੁਤ ਘੱਟ ਹੁੰਦੀਆਂ ਨੇ। ਇਸ ਕਰਕੇ ਵੀ ਇਹ ਜਿਹੇ ਜਿਹੜੇ ਫਰਾਡ ਕਰਨ ਵਾਲੇ ਲੋਕ ਨੇ, ਉਹਨਾਂ ਦੇ ਨੱਥ ਪਾਈ ਜਾਵੇ। ਆਹ ਕਾਪੀਆਂ ਸਾਰੀਆਂ ਐਂਟਰੀਆਂ ਦੀਆਂ ਨੇ ਜੀ।
ਠੀਕ ਹੈ। ਅੱਛਾ, ਸਰਕਾਰ ਨੂੰ ਕੀ ਬੇਨਤੀ ਕਰੋਗੇ, ਲੋਕਾਂ ਨੂੰ ਕੀ ਬੇਨਤੀ ਕਰੋਗੇ ਇਹਨਾਂ ਤੋਂ ਸੁਚੇਤ ਰਹਿਣ ਦੇ ਲਈ?
ਸਰਕਾਰ ਨੂੰ ਬੇਨਤੀ ਇਹ ਕਰਦੇ ਆ ਵੀ ਜਿਹੜੇ ਇਹੋ ਜਿਹੇ ਫਰਾਡ ਕਰਨ ਵਾਲੇ ਬੰਦੇ ਨੇ, ਉਹਨਾਂ ਨੂੰ ਨੱਥ ਪਾਈ ਜਾਵੇ। ਔਰ ਲੋਕਾਂ ਨੂੰ ਬੇਨਤੀ ਕਰਦਾ ਵੀ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ ਆਪਦੇ ਜਿਹੜੇ ਡਾਕੂਮੈਂਟ ਨੇ, ਆਪਦੇ ਕੋਈ ID number ਹੈ, ਕੋਈ OTP number ਹੈ, ਕਿਸੇ ਵੀ ਤਰ੍ਹਾਂ ਦਾ ਸੁੱਥੋਂ ਮੰਗਦਾ ਹੈ, ਉਹ ਕਿਸੇ ਨੂੰ ਐ ਨਾ ਦਿਓ, ਕਿਉਂਕਿ ਇਹ ਨਾ ਅੱਜ ਹੁਣ ਬਹੁਤ ਸਾਰੀਆਂ ਠੱਗੀਆਂ ਨੇ ਜਿਹੜੀਆਂ ਫੋਨ ਦੇ ਉੱਤੇ ਝੂਠ ਤੂਫਾਨ ਬੋਲ ਕੇ ਬਹੁਤ ਕੁਛ ਚੱਲ ਰਿਹਾ ਹੈਗਾ। ਕਿਉਂਕਿ ਸਰਕਾਰ ਵੀ ਇਹਦੇ ਉੱਤੇ ਇੱਕ ਹੋਰ ਸੈੱਲ ਬਣਾਇਆ ਜਾਵੇ ਵਧੀਆ ਤਰੀਕੇ ਨਾਲ, ਜਿਹੜਾ ਇਹਨਾਂ ਨੂੰ ਇਹਨਾਂ ਦੀ ਪਕੜ ਹੋਵੇ ਨਾਲ ਦੀ ਨਾਲ। ਤੇ ਕਿਉਂਕਿ ਅਸੀਂ ਸਾਈਬਰ ਸੈੱਲ ਦੇ ਵਿੱਚ ਕਈ ਵਾਰ ਮਿਲੇ ਆ ਇੱਕ ਦੋ ਕੇਸਾਂ ਦੇ ਵਿੱਚ, ਉੱਥੇ ਪੁਲਿਸ ਘੱਟ ਹੋਣ ਕਰਕੇ ਦਰਖਾਸਤਾਂ ਦੇ ਜਿਹੜੇ ਥੱਬਿਆਂ ਦੇ ਥੱਬੇ ਪਏ ਨੇ। ਉਹਨਾਂ ਨੂੰ ਵੀ ਪਾਵਰਾਂ ਫੁੱਲ ਦਿੱਤੀਆਂ ਜਾਣ, ਉਹਨਾਂ ਨੂੰ ਪੂਰੇ ਸਾਧਨ ਦਿੱਤੇ ਜਾਣ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਆਪਣੇ ਇਹੋ ਜਿਹੇ ਫਰਾਡ ਕਰਨ ਵਾਲੇ ਬੰਦੇ ਨੇ, ਉਹ ਜਲਦ ਤੋਂ ਜਲਦ ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਭੇਜਿਆ ਜਾਵੇ।
ਤੁਸੀਂ ਅਕਸਰ ਇਹਨਾਂ ਕੰਮਾਂ ਦੇ ਵਿੱਚ ਆਉਂਦੇ ਰਹਿੰਦੇ ਹੋ, ਕੀ ਲੱਗਦਾ ਤੁਹਾਡਾ ਕਿ ਬਾਈ ਦੀ ਜਿਹੜੀ ਮਦਦ ਹੈ ਉਹ ਹੋ ਸਕਦੀ ਹੈ ਕਿ ਉਹ ਚੋਰ ਨੇ ਜਿਹੜੇ ਫੜੇ ਜਾਣਗੇ?
ਚੋਰ ਬਿਲਕੁਲ ਫੜੇ ਜਾਣਗੇ ਜੀ। ਸਰਕਾਰ ਆਪਦੀ ਐਕਸ਼ਨ ਦੇ ਵਿੱਚ ਮੂਡ ਦੇ ਵਿੱਚ ਆਵੇ ਤਾਂ ਫੜੇ ਜਾਣਗੇ, ਜੇ ਨਹੀਂ ਸਰਕਾਰ ਕੁਛ ਕਰੂਗੀ ਤਾਂ ਬਾਈ ਨਾਲ ਬੈਠ ਕੇ ਅਸੀਂ ਸੰਘਰਸ਼ ਕਰਾਂਗੇ। ਅਸੀਂ ਆਪਦੀ ਭੀਮ ਆਰਮੀ ਵੱਲੋਂ, ਸਾਰੀ ਟੀਮ ਵੱਲੋਂ ਇਹਨਾਂ ਦੀ ਮਦਦ ਦੇ ਉਤਰਾਂਗੇ, ਕਿਉਂਕਿ 2.5 ਲੱਖ ਰੁਪਈਆ ਥੋੜ੍ਹਾ ਨਹੀਂ ਹੁੰਦਾ। ਇੱਕ ਗਰੀਬ ਆਦਮੀ ਹੈ, ਘਰ ਦੇ ਵਿੱਚ ਪਹਿਲਾਂ ਦੋ ਡੈਥ ਹੋ ਗਈਆਂ ਇਹਨਾਂ ਦੀਆਂ, ਨੁਕਸਾਨ ਹੋ ਗਿਆ ਬਹੁਤ ਵੱਡਾ ਭਾਰੀ ਇਹਦਾ, ਇਸ ਕਰਕੇ ਇਹਦੀ ਮਦਦ ਕਰਨੀ ਬਣਦੀ ਹੈ।